ਤਿਹਾੜ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਐਕਸ਼ਨ ਦੇ ਵਿੱਚ ਅਰਵਿੰਦ ਕੇਜਰੀਵਾਲ ਅੱਜ ਦਿੱਲੀ ਦੇ ਆਪਣੇ ਸਾਰੇ ਵਿਧਾਇਕਾਂ ਦੇ ਨਾਲ ਕਰਨਗੇ ਮੀਟਿੰਗ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹੋਏਗਾ ਮੰਥਨ। ਜੇਲ੍ਹ ਤੋਂ ਬਾਹਰ ਆਉਂਦੇ ਐਕਸ਼ਨ 'ਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਪਾਰਟੀ ਉਮੀਦਵਾਰਾਂ ਦੇ ਲਈ ਕੀਤਾ ਰੋਡ ਸ਼ੋਅ। ਮੁੱਖ ਮੰਤਰੀ ਮਾਨ ਵੀ ਨਾਲ ਰਹੇ ਮੌਜੂਦ। ਕੇਜਰੀਵਾਲ ਦੇ ਦਾਅਵੇ ਤੇ ਅਮਿਤ ਸ਼ਾਹ ਦਾ ਪਲਟਵਾਰ, ਬੋਲੇ 75 ਸਾਲ ਦੇ ਬਾਅਦ ਵੀ ਮੋਦੀ ਹੀ ਰਹਿਣਗੇ ਪ੍ਰਧਾਨ ਮੰਤਰੀ। ਆਪ ਸੁਪਰੀਮੋ ਨੇ ਬੀਜੇਪੀ ਦੇ ਜਿੱਤਣ ਦੀ ਸ਼ਰਤ ਤੇ ਅਗਲੇ ਸਾਲ ਅਮਿਤ ਸ਼ਾਹ ਦੇ ਪੀਐਮ ਬਣਨ ਦੀ ਕੀਤੀ ਸੀ ਭਵਿੱਖਬਾਣੀ। ਸੰਗਰੂਰ ਦੇ ਪਿੰਡ ਬੰਗਾ ਦੇ ਵਿੱਚ ਪੁਲਿਸ ਤੇ ਕਿਸਾਨ ਜਥੇਬੰਦੀਆਂ ਹੋਈਆਂ ਆਮੋ ਸਾਹਮਣੇ। ਕਿਸਾਨਾਂ ਦੇ ਵੱਲੋਂ ਬੀਜੇਪੀ ਉਮੀਦਵਾਰ ਅਰਵਿੰਦ ਖੰਨਾ ਦਾ ਭਾਰੀ ਵਿਰੋਧ। ਪੰਜਾਬ ਸਰਕਾਰ ਨੇ ਆਈਏਐਸ ਤੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਵੀਆਰਐਸ ਦੀ ਥਾਂ ਤੇ ਅਸਤੀਫਾ ਕੀਤਾ ਮਨਜ਼ੂਰ। ਹੁਣ ਵੀਆਰਐਸ ਵਾਲੇ ਨਹੀਂ ਮਿਲਣਗੇ ਲਾਭ। ਪਰਮਪਾਲ ਕੌਰ ਬੋਲੇ, ਸਰਕਾਰ ਨੇ ਜੋ ਕਰਨਾ ਸੀ ਕਰ ਲਿਆ, ਮੈਨੂੰ ਪੈਸੇ ਦੀ ਨਹੀਂ ਲੋੜ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ 2 ਦਿਨੀ ਬਿਹਾਰ ਦੌਰਾ ਅੱਜ ਤੋਂ, ਸ਼ਾਮ ਨੂੰ ਪਟਨਾ ਦੇ ਵਿੱਚ ਕੱਢਣਗੇ ਰੋਡ ਸ਼ੋਅ। ਪਾਰਟੀ ਦੇ ਲੋਕ ਸਭਾ ਉਮੀਦਵਾਰਾਂ ਦੇ ਲਈ ਜਟਾਉਣਗੇ ਸਮਰਥਨ। ਪੰਜਾਬ ਦੀ ਐਸਐਫਟੀ ਨੇ ਹਿਮਾਚਲ ਦੇ ਬੱਦੀ ਡਰੱਗ ਫੈਕਟਰੀ ਦਾ ਕੀਤਾ ਪਰਦਾਫਾਸ਼। ਦਵਾਈਆਂ ਦੀ ਆੜ ਦੇ ਵਿੱਚ ਤਿਆਰ ਕੀਤਾ ਜਾ ਰਿਹਾ ਮੈਡੀਕਲ ਨਸ਼ਾ। 70 ਲੱਖ ਤੋਂ ਵੱਧ ਗੋਲੀਆਂ, 725 ਕਿਲੋ ਟਰਮਾਡੋਲ ਪਾਊਡਰ ਕੀਤਾ ਜ਼ਬਤ, 7 ਮੁਲਜ਼ਮ ਗ੍ਰਿਫਤਾਰ। ਸਤਿ ਸ਼੍ਰੀ ਅਕਾਲ, News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ badrinath dham ਤੋਂ। badrinath dham ਦੇ ਕਵਾੜ ਖੁੱਲ ਗਏ ਨੇ। ਰਿਵਾਇਤੀ ਤਰੀਕੇ ਦੇ ਨਾਲ ਦੱਸਦੇ ਕਿ ਪੂਜਾ ਅਰਚਨਾ ਕੀਤੀ ਗਈ ਔਰ ਮੰਤਰਾਂ ਦੇ ਉਚਾਰਨ ਦੇ ਵਿਚਾਲੇ ਮੰਦਰ ਦੇ ਕਵਾੜ ਖੋਲੇ ਗਏ ਨੇ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਦਰਸ਼ਨਾਂ ਦੇ ਲਈ ਪਹੁੰਚੇ। ਪਹਿਲਾਂ ਬ੍ਰਹਮ ਮੁਹੂਰਤ ਦੇ ਵਿੱਚ ਮੰਦਰ ਦੇ ਬਾਹਰ ਗਣੇਸ਼ ਪੂਜਨ ਹੋਇਆ। ਇਸ ਤੋਂ ਬਾਅਦ ਪੁਜਾਰੀਆਂ ਨੇ ਦਵਾਰ ਪੂਜਾ ਕੀਤੀ ਔਰ ਫਿਰ ਮੰਦਰ ਦਾ ਕਵਾੜ 3 ਚਾਬੀਆਂ ਦੇ ਨਾਲ ਖੋਲ੍ਹਿਆ ਗਿਆ। 10 ਤਰੀਕ ਨੂੰ ਕੇਦਾਰਨਾਥ ਧਾਮ ਦੇ ਕਵਾੜ ਖੁੱਲੇ ਸਨ। ਗੰਗੋਤਰੀ ਅਤੇ ਯਮਨੋਤਰੀ ਧਾਮ ਦੇ ਕਵਾੜ ਵੀ 10 ਮਈ ਨੂੰ ਖੁੱਲੇ ਸਨ ਔਰ ਹੇਮਕੁੰਟ ਸਾਹਿਬ ਦੇ ਕਵਾੜ ਵੀ 25 ਮਈ ਨੂੰ ਖੁੱਲਣਗੇ। ਤਾਂ ਗੁਰਧਾਮਾਂ ਦੇ ਦਰਸ਼ਨ ਹੁਣ ਕੀਤੇ ਜਾ ਸਕਣਗੇ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ badrinath dham ਦੀਆਂ, ਉੱਤਰਾਖੰਡ ਦੀਆਂ, ਔਰ ਬਿਲਕੁਲ ਪੁਰਾਤਨ ਰੀਤੀ ਰਿਵਾਜਾਂ ਦੇ ਨਾਲ ਕਿਵਾੜ ਜਿਹੜੇ ਨੇ ਉਹ ਖੋਲੇ ਗਏ। ਔਰ ਇਹ ਤਸਵੀਰਾਂ ਜਿੱਥੇ ਤਾਂਤਾ ਲੱਗਿਆ ਹੋਇਆ ਸ਼ਰਧਾਲੂਆਂ ਦਾ, ਕਿਉਂਕਿ ਬਿਲਕੁਲ ਲੰਮਾ ਸਮਾਂ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਗੁਰਧਾਮਾਂ ਦੇ ਜਿਹੜੇ ਕਿਵਾੜ ਨੇ ਉਹ ਖੁੱਲਣਗੇ। ਔਰ ਦੱਸ ਦਈਏ ਕਿ ਵੱਡੀ ਗਿਣਤੀ 'ਚ ਸ਼ਰਧਾਲੂ ਦਰਸ਼ਨਾਂ ਦੇ ਲਈ ਪਹੁੰਚੇ ਨੇ। ਤਾਂ ਮੰਤਰਾਂ ਦੇ ਉਚਾਰਨ ਵਿਚਾਲੇ ਇਹ ਮੰਦਿਰ ਦੇ ਕਿਵਾੜ ਖੋਲੇ ਗਏ ਨੇ। ਪਹਿਲਾਂ ਬ੍ਰਹਮ ਮੁਹੂਰਤ 'ਚ ਮੰਦਿਰ ਦੇ ਬਾਹਰ ਗਣੇਸ਼ ਪੂਜਨ ਹੋਇਆ। ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਪੁਜਾਰੀਆਂ ਨੇ ਦਵਾਰ ਪੂਜਾ ਕੀਤੀ ਹੈ। ਫਿਰ ਮੰਦਿਰ ਦਾ ਕਵਾੜ ਤਿੰਨ ਚਾਬੀਆਂ ਦੇ ਨਾਲ ਖੋਲ੍ਹਿਆ ਗਿਆ। 10 ਤਰੀਕ ਨੂੰ ਕੇਦਾਰਨਾਥ ਧਾਮ ਦੇ ਕਵਾੜ ਖੁੱਲੇ ਸੀ। ਗੰਗੋਤਰੀ ਅਤੇ ਯਮਨੋਤਰੀ ਧਾਮ ਦੇ ਕਵਾੜ ਵੀ ਜਿਹੜੇ ਨੇ ਉਹ 10 ਮਈ ਨੂੰ ਖੁੱਲੇ ਸਨ। ਹੇਮਕੁੰਟ ਸਾਹਿਬ ਦੇ ਕਵਾੜ 25 ਮਈ ਨੂੰ ਖੁੱਲਣ ਜਾ ਰਹੇ ਨੇ। ਔਰ ਇਹ ਤਸਵੀਰਾਂ badrinath dham ਦੀਆਂ ਨੇ, ਜਿੱਥੇ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਲਾਈਵ ਤਸਵੀਰਾਂ ਨੇ, ਯਾਨੀ ਕਿ ਬਿਲਕੁਲ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਘਰ ਬੈਠੇ ਪਹੁੰਚਾ ਰਿਹਾ News18 Punjab, ਕਿਉਂਕਿ ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਨਹੀਂ ਜਾ ਪਾਏ, ਤਾਂ ਘਰ ਬੈਠੇ ਦਰਸ਼ਨ ਜਿਹੜੇ ਆ ਉਹ ਕਰ ਸਕਦੇ ਨੇ ਕਿ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ, ਕਵਾੜ ਖੁੱਲੇ। ਬੇਹੱਦ ਹੀ ਸੁੰਦਰ ਸਜਾਵਟ ਫੁੱਲਾਂ ਦੇ ਨਾਲ ਕੀਤੀ ਹੋਈ ਹੈ। ਅਸੀਂ ਵੇਖ ਰਹੇ ਹਾਂ ਪੂਰੀ ਸਜਾਵਟ ਜਿਹੜੀ ਹੈ ਕੀਤੀ ਹੋਈ ਹੈ ਔਰ ਪੁਰਾਤਨ ਜਿਹੜੇ ਰੀਤੀ ਰਿਵਾਜ ਨੇ ਉਸ ਦੇ ਮੁਤਾਬਿਕ ਹੀ ਕਵਾੜ ਖੋਲੇ ਗਏ ਨੇ।
ਇਸੇ ਵਿਚਕਾਰ ਵੱਡੀ ਖਬਰ ਆ ਰਹੀ ਹੈ, ਹਰਦੀਪ ਨਿੱਜਰ ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਹੈ। ਇਸ ਮਾਮਲੇ ਦੇ ਵਿੱਚ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਕੈਨੇਡਾ ਪੁਲਿਸ ਨੇ ਭਾਰਤੀ ਮੂਲ ਦੇ ਚੌਥੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। 22 ਸਾਲ ਦਾ ਅਮਨਦੀਪ ਸਿੰਘ ਦੱਸਿਆ ਜਾ ਰਿਹਾ ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਮਨਦੀਪ ਤੇ ਵੀ ਫਸਟ ਡਿਗਰੀ ਮਰਡਰ ਅਤੇ ਕਤਲ ਦੀ ਸਾਜ਼ਿਸ਼ ਦੇ ਇਲਜ਼ਾਮ ਲੱਗੇ ਨੇ। ਇਸ ਤੋਂ ਪਹਿਲਾਂ ਭਾਰਤੀ ਮੂਲ ਦੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕਰਨ ਬਰਾੜ, ਕਮਲਪ੍ਰੀਤ ਸਿੰਘ ਔਰ ਕਰਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤਿੰਨਾਂ ਤੇ ਵੀ ਫਸਟ ਡਿਗਰੀ ਮਰਡਰ ਅਤੇ ਕਤਲ ਦੇ ਇਲਜ਼ਾਮ ਔਰ ਲੱਗੇ ਸਨ। ਤਾਂ 18 ਜੂਨ 2023 ਨੂੰ ਹੋਇਆ ਸੀ ਹਰਦੀਪ ਨਿੱਜਰ ਦਾ ਕਤਲ। ਸਰੀ ਦੇ ਗੁਰਦੁਆਰੇ 'ਚ ਦੱਸਦੇ ਕਿ ਕਾਰ ਪਾਰਕਿੰਗ 'ਚ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਰਦੀਪ ਨਿੱਜਰ ਕਤਲ ਕੇਸ ਦੇ ਵਿੱਚ ਭਾਰਤੀ ਏਜੰਟਾਂ ਦਾ ਹੱਥ ਹੋਣ ਦਾ ਇਲਜ਼ਾਮ ਲਾਇਆ ਸੀ ਔਰ ਉਸ ਵੇਲੇ ਤੋਂ ਤਲਖੀ ਵੀ ਵਧੀ ਸੀ। ਪਰ ਹੁਣ ਇਹ ਵੱਡੀ ਖਬਰ ਆ ਰਹੀ ਹੈ, ਚੌਥਾ ਮੁਲਜ਼ਮ ਜੋ ਭਾਰਤੀ ਮੂਲ ਦਾ ਹੀ ਦੱਸਿਆ ਜਾ ਰਿਹਾ ਹੈ, ਹਾਲਾਂਕਿ ਕੀ ਪੰਜਾਬ ਦੇ ਨਾਲ ਸੰਬੰਧਿਤ ਹੈ, ਕੀ ਇਸ ਦਾ ਨਾਂ ਹੈ, ਅਮਨਦੀਪ ਦੱਸਿਆ ਜਾ ਰਿਹਾ ਹੈ। ਅਮਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਰ ਇਹ ਅਜੇ ਸਵਾਲ ਬਣਿਆ ਹੋਇਆ ਕਿ ਕਿੱਥੋਂ ਦਾ ਰਹਿਣ ਵਾਲਾ ਹੈ ਭਾਰਤ ਦੇ ਵਿੱਚ, ਪੰਜਾਬ ਦਾ, ਔਰ ਜੇਕਰ ਪੰਜਾਬ ਤੋਂ ਹੈ ਤਾਂ ਕਿੱਥੋਂ, ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਤਾਂ ਇਸ ਤੇ ਵੀ ਫਸਟ ਡਿਗਰੀ ਮਰਡਰ ਅਤੇ ਕਤਲ ਦੀ ਸਾਜ਼ਿਸ਼ ਦੇ ਇਲਜ਼ਾਮ ਲੱਗੇ ਨੇ। ਹਰਦੀਪ ਨਿੱਜਰ ਕਤਲਕਾਂਡ ਦੇ ਵਿੱਚ ਹੁਣ ਤੱਕ ਦੱਸੀਏ ਕਿ ਹੁਣ ਦੀ ਇਹ ਵੱਡੀ ਖਬਰ ਹੈ, ਚੌਥਾ ਮੁਲਜ਼ਮ ਯਾਨੀ ਕਿ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ, ਚਾਰ ਦੇ ਚਾਰ ਭਾਰਤੀ ਮੂਲ ਦੇ ਦੱਸੇ ਜਾ ਰਹੇ ਨੇ। ਔਰ ਜੇਕਰ ਕਰਨਪ੍ਰੀਤ, ਕਰਨ ਬਰਾੜ ਦੀ ਗੱਲ ਕੀਤੀ ਜਾਵੇ ਔਰ ਕਮਲਪ੍ਰੀਤ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੋਨਾਂ ਦੇ ਵਿੱਚੋਂ ਦੋ ਜਿਹੜੇ ਇਹਨਾਂ ਤਿੰਨਾਂ ਦੇ ਵਿੱਚੋਂ ਪੰਜਾਬ ਦੇ ਨਾਲ ਸੰਬੰਧਿਤ ਔਰ ਕਿਸ ਤਰੀਕੇ ਦੇ ਨਾਲ ਇਹ ਗਏ, ਸਟੱਡੀ ਵੀਜ਼ਾ ਤੇ ਗਏ ਔਰ ਕਿੰਨਾ ਇਹਨਾਂ ਨੇ ਕੰਮ ਪਿੱਛੇ ਕੀਤਾ ਹੋਇਆ ਔਰ ਕਿਸ ਕਿਸ ਦੇ ਨਾਲ ਸੰਬੰਧ ਹੈ, ਸਾਰੇ ਚਿੱਠੇ ਜਾਂ ਕਹਿ ਲਈਏ ਕਿ ਖੁਲਾਸੇ ਪਿਛਲੇ ਸਮਿਆਂ ਦੇ ਵਿੱਚ ਹੋ ਚੁੱਕੇ ਨੇ। ਤਾਂ ਇਹ ਮਾਮਲਾ ਹੁਣ ਅਸੀਂ ਕਹਿ ਸਕਦੇ ਹਾਂ ਕਿ ਬੇਹੱਦ ਹੀ ਜ਼ਿਆਦਾ ਸੰਜੀਦਾ ਬਣਦਾ ਜਾ ਰਿਹਾ ਹੈ, ਕਿਉਂਕਿ ਸਿੱਧੇ ਤੌਰ ਤੇ ਚਾਰ ਮੁਲਜ਼ਮ ਜਿਹੜੇ ਗ੍ਰਿਫਤਾਰ ਹੋ ਚੁੱਕੇ ਔਰ ਚੌਥਾ ਮੁਲਜ਼ਮ ਹੁਣੇ ਗ੍ਰਿਫਤਾਰ ਹੋਇਆ, ਤਾਂ ਇਹਨਾਂ ਤੇ ਸਿੱਧੇ ਇਲਜ਼ਾਮ ਨੇ ਕਿ ਫਰਸਟ ਡਿਗਰੀ ਮਰਡਰ ਅਤੇ ਕਤਲ ਦੀ ਸਾਜ਼ਿਸ਼ ਦੇ ਇਲਜ਼ਾਮ ਲੱਗੇ ਨੇ, ਰੇਕੀ ਕੀਤੀ ਗਈ ਔਰ ਸਾਰਾ ਜਿਹੜਾ ਹੈ ਸੰਬੰਧ ਉਹ ਅਸੀਂ ਕਹਿ ਸਕਦੇ ਹਾਂ ਉਹ ਵੀ ਕਿਤੇ ਨਾ ਕਿਤੇ ਜਿਹੜਾ ਹੈ ਉਹ ਗਲਤ ਲੋਕਾਂ ਦੇ ਨਾਲ, ਜਿਸ ਤੋਂ ਬਾਅਦ ਇਹ ਮਰਡਰ ਹੋਇਆ। ਤਾਂ ਇਹ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨਿੱਜਰ ਦੀ ਗੱਡੀ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਔਰ ਨਾਲ ਹੀ ਦੂਸਰੇ ਪਾਸੇ ਕਿਸ ਤਰੀਕੇ ਦੇ ਨਾਲ ਗੋਲੀਆਂ ਜਿਹੜੀਆਂ ਨੇ ਗੁਰਦੁਆਰੇ ਦੇ ਪਾਰਕਿੰਗ ਦੇ ਵਿੱਚ ਅਣਪਛਾਤਿਆਂ ਨੇ ਆ ਕੇ ਮਾਰੀਆਂ ਸਨ, ਉਸ ਵੇਲੇ ਤੋਂ ਲਗਾਤਾਰ ਤਲਖੀ ਬਣੀ ਹੋਈ ਸੀ। ਹਾਲਾਂਕਿ ਬਹੁਤ ਸਾਰੀ ਬਿਆਨਬਾਜ਼ੀ ਕੇਂਦਰ ਸਰਕਾਰ ਵਾਲੇ ਪਾਸਿਓਂ ਔਰ ਉਧਰੋਂ ਕੈਨੇਡਾ ਵਾਲੇ ਪਾਸਿਓਂ ਜਿਹੜੀ ਆਈ, ਤਾਂ ਕਿਸ ਹਾਲਾਤਾਂ ਤੱਕ ਅਸੀਂ ਕਹਿ ਸਕਦੇ ਨੌਬਤ ਆਈ ਹੈ। ਕਾਫੀ ਜ਼ਿਆਦਾ ਸਖਤੀ ਜਿਹੜੀ ਹੈ ਉਹ ਵੀ ਇਮੀਗ੍ਰੇਸ਼ਨ ਦੇ ਰੂਲਸ ਦੇ ਲਈ ਜਿਹੜੀ ਹੈ ਕੀਤੀ ਗਈ ਹੈ। ਤਾਂ ਸਭ ਕੁਝ ਵਾਪਰਿਆ ਹੈ, ਪਰ ਇਸੇ ਦੇ ਵਿਚਾਲੇ ਵੱਡੀ ਖਬਰ ਹੈ ਕਿ ਚੌਥਾ ਮੁਲਜ਼ਮ ਗ੍ਰਿਫਤਾਰ ਕੀਤਾ ਗਿਆ। ਤਾਂ ਚੌਥੇ ਮੁਲਜ਼ਮ ਦਾ ਨਾਮ ਅਮਨਦੀਪ ਸਿੰਘ ਹੈ, 22 ਸਾਲ ਦੀ ਉਮਰ ਹੈ ਮਹਿਜ਼, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਕੀ ਇਹ ਵਾਕਈ ਹੀ ਉਹੀ ਮੁਲਜ਼ਮ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ? 18 ਜੂਨ 2023 ਨੂੰ ਕਤਲ ਹੋਇਆ। ਹੇਠਲੇ ਪਾਸੇ ਗ੍ਰਾਫਿਕ ਦੇ ਜ਼ਰੀਏ ਦਿਖਾ ਰਹੇ ਹਾਂ, ਗੁਰਦੁਆਰੇ ਦੀ ਪਾਰਕਿੰਗ 'ਚ ਗੋਲੀਆਂ ਮਾਰੀਆਂ ਗਈਆਂ ਸਨ। ਖਾਲਿਸਤਾਨੀ ਅੱਤਵਾਦੀ ਸੀ ਹਰਦੀਪ ਸਿੰਘ ਨਿੱਜਰ ਔਰ ਬੇਹੱਦ ਹੀ ਅਸੀਂ ਕਹਿ ਸਕਦੇ ਹਾਂ ਸ਼ਰੇਆਮ ਆ ਕੇ ਗੋਲੀਆਂ ਚਲਾਈਆਂ ਗਈਆਂ ਸਨ। 2020 ਦੇ ਵਿੱਚ ਗ੍ਰਹਿ ਮੰਤਰਾਲੇ ਨੇ ਅੱਤਵਾਦੀ ਐਲਾਨ ਦਿੱਤਾ ਸੀ। ਐਨਆਈਏ ਨੇ ਦੱਸ ਦਈਏ ਕਿ ਜੁਲਾਈ 2022 ਦੇ ਵਿੱਚ ਭਗੌੜਾ ਐਲਾਨ ਦਿੱਤਾ ਸੀ, ਭਗੌੜਾ ਐਲਾਨਿਆ ਗਿਆ ਸੀ। ਐਨਆਈਏ ਨੇ ਨਿੱਜਰ ਤੇ 10 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਸੀ, ਯਾਨੀ ਕਿ ਇਨਾਮੀ ਇਹ ਮੁਲਜ਼ਮ ਸੀ। ਤਾਂ ਖਾਲਿਸਤਾਨ ਕਮਾਂਡੋ ਫੋਰਸ ਦਾ ਸਰਗਨਾ ਸੀ ਨਿੱਜਰ, ਤਾਂ ਭਾਰਤ ਦੇ ਟੌਪ 40 ਅੱਤਵਾਦੀਆਂ ਦੇ ਵਿੱਚ ਸ਼ਾਮਲ ਸੀ। ਤਾਂ ਇਹ ਸਾਰਾ ਅਸੀਂ ਕਹਿ ਸਕਦੇ ਹਾਂ ਚਿੱਠਾ ਹੈ ਪੂਰਾ। 1997 ਵਿੱਚ ਭਾਰਤ ਛੱਡ ਕੇ ਕੈਨੇਡਾ ਭੱਜ ਗਿਆ ਸੀ ਹਰਦੀਪ ਨਿੱਜਰ। ਤਾਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਹੈ। ਜੂਨ 2023 ਦੇ ਵਿੱਚ ਕਤਲ ਹੁੰਦਾ ਹੈ ਕੈਨੇਡਾ ਦੇ ਸਰੀ ਦੇ ਵਿੱਚ, ਔਰ ਉਸ ਤੋਂ ਬਾਅਦ ਕੈਨੇਡਾ ਦਾ ਇਹ ਕਹਿਣਾ ਹੈ ਕਿ ਸਾਡੇ ਨਾਗਰਿਕ ਨੂੰ ਇਸ ਤਰੀਕੇ ਦੇ ਨਾਲ ਪਲੈਨਿੰਗ ਦੇ ਤਹਿਤ ਨਹੀਂ ਮਾਰਿਆ ਜਾ ਸਕਦਾ ਔਰ ਜੇਕਰ ਕਿਸੇ ਨੇ ਅਜਿਹਾ ਕੀਤਾ ਹੈ ਤਾਂ ਉਸ ਨੂੰ ਬਣਦੀ ਸਜ਼ਾ ਮਿਲੇਗੀ। ਹਾਲਾਂਕਿ ਭਾਰਤ ਇਹ ਬਹੁਤ ਵਾਰ ਕਹਿ ਚੁੱਕਿਆ ਹੈ ਕਿ ਕੈਨੇਡਾ ਜੋ ਹੈ ਉਹ ਖਾਲਿਸਤਾਨੀ ਸਮਰਥਕਾਂ ਦੀ ਵੋਟ ਬੈਂਕ ਤੇ ਜਿਹੜਾ ਹੈ ਉੱਥੋਂ ਦੀ ਸਰਕਾਰ ਇਸ ਵੇਲੇ ਮਜਬੂਰ ਹੈ, ਉਹਨਾਂ ਦੇ ਸਾਹਮਣੇ ਵੋਟ ਬੈਂਕ ਦੀ ਰਾਜਨੀਤੀ ਕਰ ਰਹੀ ਹੈ। ਇਸ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਵੱਲੋਂ ਅਜਿਹੀਆਂ ਸਟੇਟਮੈਂਟਸ ਦਿੱਤੀਆਂ ਜਾਂਦੀਆਂ। ਅੱਗੇ ਵਧਾਂਗੇ ਤਾਂ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੇ ਵੱਡੀ ਮੀਟਿੰਗ ਬੁਲਾਈ। ਅੱਜ ਦਿੱਲੀ ਦੇ ਸਾਰੇ ਆਪ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਜਾਏਗੀ। ਸੀਐਮ ਰਿਹਾਇਸ਼ ਤੇ ਦੱਸ ਦਈਏ ਕਿ ਵੱਡੀ ਮੀਟਿੰਗ ਹੋਏਗੀ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਮੰਥਨ ਹੋਏਗਾ। ਕੇਜਰੀਵਾਲ ਦੇ ਤਿਹਾੜ ਜੇਲ੍ਹ ਤੋਂ ਜ਼ਮਾਨਤ ਤੋਂ ਰਿਹਾ ਹੋਣ ਤੋਂ ਬਾਅਦ ਇਹ ਪਹਿਲੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਤਾਂ ਜਿਵੇਂ ਹੀ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਨੇ, ਜ਼ਮਾਨਤ ਤੇ ਬਾਹਰ ਆਏ ਨੇ, ਤਾਂ ਉਸ ਵੇਲੇ ਤੋਂ ਬੇਹੱਦ ਐਕਟਿਵ ਨੇ। ਸਭ ਤੋਂ ਪਹਿਲਾਂ ਹਨੂਮਾਨ ਮੰਦਿਰ ਦੇ ਕੱਲ ਦਰਸ਼ਨ ਕੀਤੇ, ਉਸ ਤੋਂ ਬਾਅਦ 1 ਵਜੇ ਪ੍ਰੈਸ ਕਾਨਫਰੰਸ ਕਹਿ ਲਈਏ ਜਾਂ ਫਿਰ ਰੈਲੀ ਕਹਿ ਲਈਏ ਕਿਸਮ ਦੀ, ਉਹ ਕੀਤੀ ਗਈ, ਉੱਥੇ ਸੰਬੋਧਨ ਹੋਇਆ। ਉਸ ਤੋਂ ਬਾਅਦ ਸ਼ਾਮ ਵੇਲੇ ਦੱਸ ਦਈਏ ਕਿ ਦੱਖਣੀ ਤੇ ਪੂਰਬੀ ਦਿੱਲੀ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਔਰ ਇਹਨਾਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਸੀਐਮ ਭਗਵੰਤ ਮਾਨ ਬਿਲਕੁਲ ਅਰਵਿੰਦ ਕੇਜਰੀਵਾਲ ਦੇ ਨਾਲ ਨਾਲ ਰਹੇ। ਤਾਂ ਅੱਜ ਵੀ ਬਿਲਕੁਲ ਐਕਟਿਵ ਮੋਡ ਤੇ ਨਜ਼ਰ ਆ ਰਹੇ ਨੇ ਅਰਵਿੰਦ ਕੇਜਰੀਵਾਲ। ਉਹਨਾਂ ਨੇ ਕੱਲ ਸਾਫ਼ ਕਰ ਦਿੱਤਾ ਸੀ ਕਿ ਬਿਲਕੁਲ ਉਹ ਇਹਨਾਂ ਦਿਨਾਂ ਦੇ ਵਿੱਚ 24 ਘੰਟੇ ਚੋਂ 36 ਘੰਟੇ ਕੰਮ ਕਰਨਗੇ। ਇਸ ਕਿਸਮ ਦੀ ਸਟੇਟਮੈਂਟ ਉਹਨਾਂ ਨੇ ਕੱਲ ਦਿੱਤੀ ਸੀ। ਤਾਂ ਅੱਜ ਦੱਸ ਦਈਏ ਕਿ ਵੱਡੀ ਮੀਟਿੰਗ ਬੁਲਾਈ ਗਈ ਹੈ।
ਤਾਂ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਐਕਸ਼ਨ ਦੇ ਵਿੱਚ ਨੇ ਅਰਵਿੰਦ ਕੇਜਰੀਵਾਲ। ਚੋਣ ਪ੍ਰਚਾਰ ਦੇ ਪਿੜ ਦੇ ਵਿੱਚ ਕੇਜਰੀਵਾਲ ਨੇ ਪੂਰੀ ਤਾਕਤ ਝੋਕ ਦਿੱਤੀ ਹੈ। ਦਿੱਲੀ ਦੇ ਵਿੱਚ ਪਾਰਟੀ ਉਮੀਦਵਾਰਾਂ ਦੇ ਹੱਕ ਵਿੱਚ ਰੋਡ ਸ਼ੋਅ ਕੱਢਿਆ ਗਿਆ। ਰੋਡ ਸ਼ੋਅ ਦੇ ਵਿੱਚ ਕੇਜਰੀਵਾਲ ਦੇ ਨਾਲ ਸੀਐਮ ਮਾਨ ਵੀ ਮੌਜੂਦ ਰਹੇ। ਦੱਖਣੀ ਦਿੱਲੀ ਤੇ ਪੂਰਬੀ ਦਿੱਲੀ ਦੇ ਵਿੱਚ ਰੋਡ ਸ਼ੋਅ ਕੀਤਾ। ਕੇਜਰੀਵਾਲ ਨੇ ਦਿੱਲੀ ਦੇ ਵਿੱਚ ਕੀਤੇ ਆਪਣੇ ਕੰਮ ਗਿਣਵਾਏ ਨੇ। 24 ਘੰਟੇ ਦੇ ਅੰਦਰ ਤੁਹਾਡੇ ਨੇਤਾ ਤੁਹਾਡੇ ਵਿਚਾਲੇ ਨੇ, ਸੀਐਮ ਮਾਨ ਨੇ ਇਹ ਕਿਹਾ ਹੈ। ਦੋ ਤਸਵੀਰਾਂ ਦਿਖਾ ਰਹੇ ਹਾਂ, ਦੱਖਣੀ ਦਿੱਲੀ ਸੀਟ ਦੀਆਂ, ਪੂਰਬੀ ਦਿੱਲੀ ਸੀਟ ਦੀਆਂ।
मेरा कसूर यह है कि जब हमारी सरकार बनी थी 2015 में, उस टाइम 10-10 घंटे के पावर कट लगते थे दिल्ली में। मेरा कसूर यह है कि आज मैंने 24 घंटे बिजली कर दी दिल्ली के अंदर। ये लोग ये सब कुछ बंद करना चाहते हैं, ये सब बंद करना चाहते हैं, दिल्ली सरकार को ठप करना चाहते हैं। मेरा कसूर यह है कि जब हमारी सरकार बनी थी 2015 में, उस टाइम 10-10 घंटे के पावर कट लगते थे दिल्ली में। मेरा कसूर यह है कि आज मैंने 24 घंटे बिजली कर दी दिल्ली के अंदर। ये लोग ये सब कुछ बंद करना चाहते हैं, ये सब बंद करना चाहते हैं, दिल्ली सरकार को ठप करना चाहते हैं।
24 घंटे नहीं हुए, आपका नेता आपको मिलने के लिए, आपके दुख सुख में शामिल होने के लिए अरविंद केजरीवाल आपके साथ खड़े हैं। बीजेपी वाले सोच रहे थे केजरीवाल को, संजय सिंह को, मनीष सिसोदिया को, सत्येंद्र जैन को अंदर कर दो, पार्टी खत्म हो जाएगी। लेकिन इनको पता नहीं था ये आम आदमी पार्टी एक सोच का नाम है, सोच खत्म नहीं हो सकती।
ਤਾਂ ਤਿਹਾੜ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਦੇ ਬਹਾਨੇ ਆਪਣੀ ਪਾਰਟੀ ਆਫਿਸ ਦੇ ਵਿੱਚ ਪਹਿਲਾ ਚੁਣਾਵੀ ਭਾਸ਼ਣ ਦਿੱਤਾ। ਤਾਂ ਕੇਜਰੀਵਾਲ ਦੀ ਸਪੀਚ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨਿਸ਼ਾਨੇ ਤੇ ਰਹੇ। ਆਪਣੀ ਸਪੀਚ ਦੇ ਵਿੱਚ ਕੇਜਰੀਵਾਲ ਨੇ ਕਿਹਾ ਕਿ ਉਹਨਾਂ ਜੇਲ੍ਹ ਜਾਣ ਤੋਂ ਬਾਅਦ ਵੀ ਅਸਤੀਫਾ ਕਿਉਂ ਨਹੀਂ ਦਿੱਤਾ, ਇਸ ਦਾ ਕਾਰਨ ਦੱਸਿਆ।
ਤਿਹਾੜ ਜੇਲ੍ਹ ਦੇ ਬਾਹਰ ਆਉਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇੱਕ ਵਾਰ ਫਿਰ ਤੋਂ ਪੁਰਾਣੇ ਅੰਦਾਜ਼ ਦੇ ਵਿੱਚ ਦਿਖੇ। ਉਹ ਗਰਜੇ ਤੇ ਬੀਜੇਪੀ ਤੇ ਜੰਮ ਕੇ ਵਰੇ। ਉਹਨਾਂ ਨੇ ਕੇਂਦਰ ਸਰਕਾਰ ਤੇ ਤਾਨਾਸ਼ਾਹੀ ਦਾ ਇਲਜ਼ਾਮ ਲਾਉਂਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਮ ਆਦਮੀ ਪਾਰਟੀ ਨੂੰ ਕੁਚਲ ਦੇਣ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ ਲਾਏ।
जिस राज्य के अंदर ये चुनाव हारेंगे उसके मुख्यमंत्री को पकड़ के जेल में डाल दो, सरकार गिरा दो, उसके मुख्यमंत्री को पकड़ के जेल में डाल दो, सरकार। आज मैं अगर दिल्ली की जेल के अंदर रह के दिल्ली की जेल से इस्तीफा नहीं दे रहा, वो इस तानाशाही के खिलाफ संघर्ष कर रहा हूं, इसको समझ लेना आप लोग।
केजरीवाल को किसी पद का लालच नहीं है। सीएम तो 100 सीएम की कुर्सी देश के नाम कुर्बान है।
ਕੇਜਰੀਵਾਲ ਇੱਥੇ ਹੀ ਨਹੀਂ ਰੁਕੇ, ਉਹਨਾਂ ਪੀਐਮ ਮੋਦੀ ਤੇ One Nation One Leader Mission ਦੇ ਤਹਿਤ ਦੇਸ਼ ਦੇ ਸਾਰੇ ਵਿਰੋਧੀ ਲੀਡਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲਾਏ। ਕੇਜਰੀਵਾਲ ਨੇ ਲੋਕਾਂ ਨੂੰ ਕਿਹਾ ਕਿ ਜੇਕਰ ਇਸ ਵਾਰ ਮੋਦੀ ਜਿੱਤੇ ਤਾਂ ਸਾਰੇ ਵਿਰੋਧੀ ਲੀਡਰ ਜੇਲ੍ਹ ਦੇ ਵਿੱਚ ਹੋਣਗੇ।
अगर ये चुनाव भी जीत गए, मेरे पे लिखवा लो एफिडेविट के ऊपर, थोड़े दिन के बाद ममता दीदी जेल में होंगी, तेजस्वी यादव जेल में होगा, स्टालिन साहब जेल के अंदर होंगे, पिनरई विजयन जेल के अंदर होंगे, उद्धव ठाकरे जेल के अंदर होंगे, जितने विपक्ष के नेता हैं ये सारे जेल के अंदर होंगे।
ਕੇਜਰੀਵਾਲ ਦੇ ਇਲਜ਼ਾਮਾਂ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਲਟਵਾਰ ਕੀਤਾ ਅਤੇ ਕਿਹਾ ਕਿ 20 ਦਿਨ ਦੀ ਅੰਤਰਿਮ ਜ਼ਮਾਨਤ ਨੂੰ ਕਲੀਨ ਚਿੱਟ ਮੰਨ ਲੈਣਾ ਠੀਕ ਨਹੀਂ ਹੈ।
सिर्फ और सिर्फ चुनाव प्रचार करने के लिए 1 तारीख तक का बेल दिया गया है और 2 तारीख को उनको फिर से एजेंसियों के सामने सरेंडर करना है। और अगर अरविंद केजरीवाल इस चीज को क्लीन चिट मानते हैं तो मुझे लगता है इनकी कानून की समझ बड़ी निर्बल है।
ਆਪਣੀ ਸਪੀਚ ਦੇ ਵਿੱਚ ਕੇਜਰੀਵਾਲ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ।
झूठा केस, अब उनको पता है वो हमें हरा नहीं सकते दिल्ली के अंदर। उन्हें पता है अगले 20 साल तक दिल्ली में आम आदमी पार्टी को कोई नहीं हरा सकता। तो उन्होंने एक षड्यंत्र रचा, राजनीतिक षड्यंत्र रचा, केजरीवाल को झूठे केस में जेल भेज दो, केजरीवाल को इस्तीफा देना पड़ेगा, केजरीवाल की सरकार गिर जाएगी। उन्होंने यह षड्यंत्र रचा, मैंने कहा मैं भी इस्तीफा नहीं दूंगा।
ਕੇਜਰੀਵਾਲ ਦੇ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਵਰਕਰਾਂ ਦਾ ਹੌਸਲਾ ਵਧਾਇਆ ਅਤੇ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ।
पे व्हाट्सएप पे वीरो पंजाब से बीजेपी का और कांग्रेस का सुपड़ा उधर तो, क्योंकि हम वहां नहीं लड़ रहे, वहां हम अलग रहे हैं। 13 की 13 पंजाब में आम आदमी पार्टी को।
ਜੇਲ੍ਹ ਦੇ ਬਾਹਰ ਆਉਣ ਦੇ ਬਾਅਦ ਹੀ ਕੇਜਰੀਵਾਲ ਆਪਣੇ ਪਾਰਟੀ ਲੀਡਰਾਂ ਅਤੇ ਵਰਕਰਾਂ ਦੇ ਵਿੱਚ ਨਵੀਂ ਊਰਜਾ ਭਰ ਰਹੇ ਨੇ ਅਤੇ ਕੇਂਦਰ ਸਰਕਾਰ ਦੇ ਖਿਲਾਫ ਉਹਨਾਂ ਨੇ ਆਰ-ਪਾਰ ਦੀ ਲੜਾਈ ਦਾ ਐਲਾਨ ਕਰ ਦਿੱਤਾ ਹੈ। Bureau report, news 18।
ਤਾਂ ਉਧਰ ਕੇਜਰੀਵਾਲ ਨੇ ਦਾਅਵਾ ਕੀਤਾ ਕਿ ਜੇਕਰ ਬੀਜੇਪੀ ਮੁੜ ਸੱਤਾ ਦੇ ਵਿੱਚ ਆਈ ਤਾਂ 1 ਸਾਲ ਦੇ ਅੰਦਰ ਨਰਿੰਦਰ ਮੋਦੀ ਨੂੰ ਰਿਟਾਇਰ ਕਰਕੇ ਅਮਿਤ ਸ਼ਾਹ ਨੂੰ ਪੀਐਮ ਬਣਾਇਆ ਜਾਏਗਾ। ਤਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਖੁਦ ਜਵਾਬ ਦਿੰਦੇ ਕਿਹਾ ਕਿ ਇਹ ਸਭ ਭਰਮ ਫੈਲਾਇਆ ਜਾ ਰਿਹਾ ਹੈ, ਤੀਜੀ ਟਰਮ ਵੀ ਨਰਿੰਦਰ ਮੋਦੀ ਹੀ ਪੂਰੀ ਕਰਨਗੇ।
तो मैं लोगों को, देश के लोगों को आगाह करना चाहता हूं, मोदी जी अपने लिए वोट नहीं मांग रहे, मोदी जी अमित शाह को प्रधानमंत्री बनाने के लिए वोट मांग रहे हैं।
मैं पूछना चाहता हूं मोदी जी से और अमित शाह जी से, ये मोदी की गारंटी पूरी कौन करेगा? क्या अमित शाह मोदी की गारंटी पूरी करेंगे? जब आप अगर जो जो, वैसे तो मेरे को लगता है मैं भी आऊंगा उसके ऊपर, मुझे नहीं लगता इनकी सरकार बन रही है, लेकिन जो जो बीजेपी को वोट देने जाएं वो ये सोच के जाना कि आप मोदी जी के नाम पे वोट नहीं दे रहे, आप अमित शाह के नाम पे वोट दे रहे हो।
मैं अरविंद केजरीवाल एंड कंपनी और पूरे इंडिया अलायंस को कहना चाहता हूं, मोदी जी 75 साल के हो जाए, इससे आपको आनंदित होने की जरूरत नहीं है। ये भारतीय जनता पार्टी के संविधान में कहीं नहीं लिखा है। मोदी जी ही ये टर्म पूरी करेंगे और मोदी जी ही आगे देश का नेतृत्व करते रहेंगे। इसमें भारतीय जनता पार्टी में कोई कंफ्यूजन नहीं है, ये कंफ्यूजन खड़ा करना।
ਉਧਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਸਪੀਕਰ ਕੁਲਤਾਰ ਸੰਧਵਾਂ ਮਿਲੇ ਨੇ। ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਮੁਲਾਕਾਤ ਕੀਤੀ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਵੀ ਨਾਲ ਮੌਜੂਦ ਰਹੇ ਨੇ। ਤਾਂ ਪੰਜਾਬ ਦੇ ਮੁੱਦੇ ਤੇ ਚਰਚਾਵਾਂ ਹੋਈਆਂ ਨੇ, ਵਿਚਾਰਾਂ ਹੋਈਆਂ ਨੇ। ਸ਼ੁੱਕਰਵਾਰ ਨੂੰ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਅਰਵਿੰਦ ਕੇਜਰੀਵਾਲ। ਦੱਸਦੇ ਕਿ ਸੁਪਰੀਮ ਕੋਰਟ ਨੇ 1 ਜੂਨ ਤੱਕ ਅੰਤਰਿਮ ਜ਼ਮਾਨਤ ਦਿੱਤੀ ਹੋਈ ਹੈ, ਤਾਂ ਜਿਸ ਨੂੰ ਲੈ ਕੇ ਇਹ ਮੁਲਾਕਾਤ ਕੀਤੀ ਗਈ ਹੈ। ਕਹਿ ਲਈਏ ਕਿ ਜੇਲ੍ਹ 'ਚ ਬਾਹਰ ਆਉਣ ਤੋਂ ਬਾਅਦ ਮੁਲਾਕਾਤ ਕਰਨ ਪਹੁੰਚੇ ਨੇ ਪੰਜਾਬ ਦੇ ਮੰਤਰੀ ਔਰ ਨਾਲ ਹੀ ਸਪੀਕਰ। ਤਾਂ ਇੱਕ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ ਅਰਵਿੰਦ ਕੇਜਰੀਵਾਲ, ਹਰਪਾਲ ਚੀਮਾ, ਸਪੀਕਰ ਕੁਲਤਾਰ ਸੰਧਵਾਂ ਤੇ ਅਮਨ ਅਰੋੜਾ, ਔਰ ਹਰਪਾਲ ਚੀਮਾ ਦੇ ਵੱਲੋਂ ਗੁਲਦਸਤਾ ਭੇਂਟ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਸਾਹਮਣੇ ਆਈ ਹੈ ਮੁਲਾਕਾਤ ਦੀ।